ਦੇਖੋ, ਅੱਜ ਅਸੀਂ ਜੱਚਾ ਬੱਚਾ ਵਾਰਡ 'ਚ ਆਏ ਹਾਂ। ਸਾਡੇ ਐਸਐਮਓ ਸਾਹਿਬ, ਡਾਕਟਰ ਸਾਹਿਬ ਔਰ ਜਿਨ੍ਹਾਂ ਨੇ ਲੱਖ ਸਵਾ ਲੱਖ ਦੇ ਦੋ ਏਸੀ, ਐਲਈਡੀ ਤੇ ਬੈਠਣ ਲਈ ਸੀਟਾਂ, ਇਹ ਸਾਡੇ ਹਰਜੀਤ ਸਿੰਘ ਜੀ ਹੈ ਲੰਬੜਦਾਰ ਜੀ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਵਲੰਟਰੀ ਤੌਰ ਤੇ ਇਹਨਾਂ ਨੇ ਸਾਨੂੰ ਡੋਨੇਟ ਕੀਤੀਆਂ ਨੇ ਔਰ ਇਸ ਤਰ੍ਹਾਂ ਦੇ ਸੱਜਣ ਸਾਨੂੰ ਚਾਹੀਦੇ ਨੇ, ਕਿਉਂਕਿ ਅਸੀਂ ਸਾਰੇ ਜਾਣਦੇ ਆ ਕਿ ਸਾਨੂੰ ਹਲ ਬਹੁਤ ਲੋੜ ਹੈ ਸਾਜੋ ਸਮਾਨ ਦੀ ਹਸਪੀਟਲ ਦੇ ਵਿੱਚ। ਮੈਂ ਇਹ ਲੰਬੜਦਾਰ ਜੀ ਦਾ ਧੰਨਵਾਦ ਕਰਦਾ ਸਮੁੱਚੇ ਸਟਾਫ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਿਉਂਕਿ ਇਹ ਜੱਚਾ ਬੱਚਾ ਜਿਹੜੀ ਵਾਰਡ ਹੈ, ਇੱਥੇ ਸਾਡੀਆਂ ਮਾਵਾਂ ਭੈਣਾਂ ਆਉਂਦੀਆਂ ਨੇ, ਪ੍ਰੈਗਨੈਂਟ ਤਾਂ ਆਉਂਦੀਆਂ ਆਉਂਦੀਆਂ ਔਰ ਉਹਨਾਂ ਦਾ ਫਿਰ ਟੀਕਾਕਰਨ ਵੀ ਹੁੰਦਾ ਇੱਥੇ। ਹੋਰ ਜਿਹੜੀਆਂ ਸਹੂਲਤਾਂ ਤੋਂ ਵਾਂਝੀਆਂ ਸਨ, ਅੱਜ ਉਹ ਪੂਰੀਆਂ ਕਰਤੀਆਂ ਸੀ ਇੱਥੇ। ਔਰ ਤੁਸੀਂ ਦੇਖੋਗੇ ਕਿ ਜਿਹੜੀਆਂ ਰਾਤ ਬਰਾਤ ਵੀ ਇੱਥੇ ਆ ਕੇ ਸਾਡੀਆਂ ਮਾਵਾਂ ਭੈਣਾਂ ਪੈਂਦੀਆਂ ਸੀ, ਉਹ ਉਹਨਾਂ ਨੂੰ ਏਸੀ ਰੂਮ ਮਿਲ ਗਿਆ। ਸੋ ਅਸੀਂ ਧੰਨਵਾਦੀ ਅ, ਲੰਬੜਦਾਰ ਜੀ ਦੇ ਔਰ ਸਮੁੱਚੇ ਸਟਾਫ ਦੇ। ਮੈਨੂੰ ਮਾਣ ਹੈ ਸਾਡੇ ਸਟਾਫ ਤੇ ਕਿ ਬਹੁਤ ਵਧੀਆ ਕੰਮ ਕਰ ਰਹੇ ਆ। ਅਸੀਂ ਜਿਹੜਾ ਡਿਸਟ੍ਰਿਕਟ ਦਾ ਹਸਪੀਟਲ ਹੈ ਇਹ, ਇਹਨੂੰ ਇੱਕ ਨੰਬਰ ਬਣਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ, ਚਾਹੇ ਸਰਕਾਰ ਵੱਲੋਂ ਹੋਵੇ, ਚਾਹੇ ਸਾਡੇ ਜਿਹੜੇ ਦਾਨੀ ਸੱਜਣਾ ਉਹਨਾਂ ਦੀ ਸਹਾਇਤਾ ਨਾਲ ਹੋਵੇ। ਅਸੀਂ ਆਪਣੇ ਹਸਪੀਟਲ ਨੂੰ ਜਿਹੜਾ ਰੈਫਰ ਦਾ ਕਲੰਕ ਲੱਗਿਆ ਉਹ ਧੋਣਾ ਹੈ ਔਰ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ।
ਚੰਗਾ ਜੀ, ਐਮਐਲਏ ਸਾਹਿਬ ਨੇ ਉੱਤਾ ਚੱਕਿਆ ਵੀ ਜਿੰਨੇ ਵੀ ਕਿਸੇ ਨੇ ਕੋਈ ਦਾਨ ਪਾਤਰ ਕਰਨਾ ਹੈ ਤਾਂ ਹਸਪੀਟਲ ਜਾਂ ਗੁਰਦੁਆਰਾ, ਆਪਣੇ ਸਕੂਲਾਂ ਦੇ ਵਿੱਚ ਜਿਹੜਾ ਕੀਤਾ ਜਾਵੇ। ਅਸੀਂ ਇਸ ਪਰਿਵਾਰ ਵੱਲੋਂ ਸਮਝਿਆ, ਜੋ ਇਹਨਾਂ ਨੇ ਪਹਿਲਾਂ ਵੀ ਇੱਥੇ ਬਹੁਤ ਅ, ਵਿਅਕਤੀਆਂ ਤੋਂ ਡੋਨੇਟ ਕਰਵਾਇਆ ਏਸੀ ਵਗੈਰਾ। ਸਾਡੇ ਵੀ ਮਨ 'ਚ ਸੀ ਵੀ ਅਸੀਂ ਇਹਨਾਂ ਜੱਚਾ ਬੱਚਾ ਦੇ ਵਿੱਚ ਜਿਹੜੀ ਗਰਮੀ ਤੋਂ ਰਾਹਤ ਜਾਂ ਬੈਠਣ ਲਈ ਥੋੜ੍ਹਾ ਜਿਹਾ ਪ੍ਰੋਗਰਾਮ, ਕੀਰਤਨ ਵਗੈਰਾ, ਕੋਈ ਰੱਬ ਦਾ ਨਾਮ ਲੈਣਾ, ਉਹ ਜਿਹੜੀਆਂ ਮੇਰੀਆਂ ਬੱਚੀਆਂ ਭੈਣਾਂ ਇੱਥੇ ਪ੍ਰੈਗਨੈਂਟ ਬਹਿੰਦੀਆਂ ਨੇ ਉਹਨਾਂ ਵਾਸਤੇ। ਫਿਰ ਸਾਨੂੰ ਵੀ ਐਮਐਲਏ ਸਾਹਿਬ ਨੇ ਇਸ ਗੱਲ ਬਾਰੇ ਉਤਸ਼ਾਹਤ ਕੀਤਾ। ਇਹਨਾਂ ਦਾ ਮੈਂ ਧੰਨਵਾਦ ਕਰਦਾ। ਸਮੁੱਚੇ ਡਾਕਟਰ ਸਾਹਿਬਾਨ, ਸਿਵਲ ਸਰਜਨ ਸਾਹਿਬ ਤੇ ਐਸਐਮਓ ਸਾਹਿਬ ਖੜੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਤੇ ਮੈਨੂੰ ਮੌਕਾ ਦਿੱਤਾ।
ਕੀ ਕੀ ਦਿੱਤਾ ਇੱਥੇ ਯ- ਯੋਗਦਾਨ ਆਪਣਾ?
ਆਹ ਦੱਸਿਆ ਜੀ, ਦੋ ਏਸੀ ਲੱਗੇ ਨੇ ਦੋ ਦੋ ਟਨ ਦੇ ਤੇ ਐਲਈਡੀ ਲੱਗੀ ਹੈ, ਗੱਦੀਆਂ ਲੱਗੀਆਂ ਨੇ ਬੈਠਣ ਵਾਸਤੇ ਤੇ ਇਹ ਸਾਰੀ ਸਹੂਲਤ ਦਿੱਤੀ ਹੈ ਬੈਠਣ ਵਾਸਤੇ।